ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਪਹੁੰਚੇ ਆ ਬਲਸੂਏ ਪਿੰਡ। ਸੋ ਸਾਹਮਣੇ ਅੰਕਲ ਹੋਣੀ ਨਾਲ, ਹਾਂ, ਮਹਿੰਦਰਾ ਫਤਿਹਗੜ੍ਹ ਸਾਹਿਬ
ਮਹਿੰਦਰਾ ਐਂਡ ਮਹਿੰਦਰਾ ਟਰੈਕਟਰ।
ਅੱਜ ਅੱਜ ਨਿਊ HOLLAND ਕੱਟ ਹੋਣ ਲੱਗਿਆ ਅੱਠ ਲੱਖ ਰੁਪਏ ਦਾ।
ਮਹਿੰਦਰਾ ਦੀ ਡੀਲਰਸ਼ਿਪ ਅੱਜ। ਅੰਕਲ ਬਹੁਤ ਮਜ਼ਾਕ ਕਰਦੇ ਨੇ।
ਇਹ ਸ਼ੁਰੂਆਤੀ ਹੋਇਆ, ਅੱਜ ਅੱਠ ਲੱਖ ਦਾ ਕੱਟੂਗਾ ਸ਼ਾਮ ਤੱਕ।
ਹਾਂ, ਅੱਜ ਬਈ ਅੱਜ ਬਈ ਅਸਲ 'ਚ ਮਸਲਾ ਹੋ ਗਿਆ, ਅੰਕਲ ਨੇ ਮੈਨੂੰ ਕਿਹਾ ਤਾਂ ਵੀ ਕਹਿੰਦੇ ਮੇਰੇ ਖੇਤਾਂ ਦੇ ਵਿੱਚ ਵੀ ਅਰਜਨ ਆਉਣੇ ਚਾਹੀਦੇ ਆ ਦੋਏ। ਦੂਆ ਦੂਆ ਅਰਜਨ ਕੱਢਿਆ ਵਾ।
ਅੱਜ ਅੱਠ ਲੱਖ ਦਾ ਕੱਟੂਗਾ ਉਹ।
ਉਹ ਗੋਗੀ ਦੱਸ ਕਿਉਂ ਕੱਢਿਆ ਬਈ ਉਹ ਪੰਜ ਸੌ ਪਚਵੰਜਾ?
ਉਹ ਥੋੜਾ ਪੰਜ ਸੌ ਪਚਵੰਜਾ ਤਾਂ ਕੱਢਿਆ ਜਦ ਨਾ ਕਿਰਾਇਆ ਜ਼ਿਆਦਾ ਭਰ ਜਾਂਦਾ, ਉਹਦਾ ਫਿਰ ਤੀਏ ਚੌਥਾ ਤੀਆ ਚੌਥਾ ਕਰਨਾ ਪੈਂਦਾ ਹੈਗਾ।
ਕੁਛ ਉਹਦਾ ਆਇਆ ਵੀ ਜੇ ਇਹਨੂੰ ਘਰਾਂ ਛੱਡਦੇ ਆ ਬੜੇ ਨੂੰ, ਕਦੇ ਜਿੰਦਾ ਪਾਉਣਾ, ਕਦੇ ਉਹ ਪਾਉਣਾ ਛੋਟਾ ਸਮਾਨ ਜਾਂ ਹਾਂ ਹਾਂ ਫਿਰ ਨਜ਼ਾਰਾ ਜਿਹਾ ਨਹੀਂ ਆਉਂਦਾ, ਇਹ ਚ ਪਾਉਣਾ
ਹਾਂ, ਫਿਰ ਛੋਟਾ ਸਮਾਨ ਇਹਦੇ ਮਗਰ ਚੱਲੀ ਜਾਂਦਾ, ਫਿਰ ਜਾਣੀ ਕਿ ਨਜ਼ਾਰਾ ਜਿਹਾ ਨਹੀਂ ਆਉਂਦਾ।
ਯਾਰ ਨਜ਼ਾਰਾ ਅੱਜ ਆ ਜਾਣਾ ਸ਼ਾਮ ਤੱਕ।
ਕਰਨਾ ਬਹੁਤ ਔਖਾ ਹੈ।
ਸ਼ਾਮ ਤੱਕ ਅੱਠ ਲੱਖ ਰੁਪਏ ਦਾ ਸੌਦਾ, ਜਿਹਨੇ ਵੀ ਲੈਣਾ ਹੋਵੇ ਲੈ ਸਕਦਾ।
ਤੇ
ਅੱਠ ਲੱਖ ਰੁਪਏ ਦਾ।
ਤੇ ਉਹ ਚੱਲ ਰਿਹਾ ਜੀ ਘੁੰਮਣ ਵਾਲੇ ਦਾ LASER LEVLER। ਅੱਜ ਆਪਾਂ ਤੁਹਾਨੂੰ ਘੁੰਮਣ ਵਾਲੇ ਦੇ LASER LEVLER ਤੇ ਅੱਜ ਆਪਾਂ ਵੀਡੀਓ ਪਾਵਾਂਗੇ।
ਹੁਣ ਆਏ ਹੱਸ ਕੇ ਨਹੀਂ ਸਰਨਾ, ਸ਼ਾਮ ਤੱਕ ਹੋਊਗਾ ਇਹ। ਚਾਹੇ ਮੈਨੂੰ ਕੰਮ ਛੱਡ ਕੇ ਘਰਾਂ ਕਿਉਂ ਨਾ ਆਉਣਾ ਪਵੇ।
ਬਾਬਾ ਠੀਕ ਹੈ ਜੀ, ਅੱਜ ਚੱਲ ਰਿਹਾ ਸਾਡੀ ਡੀਲ ਹੋਣੀ ਹੈ ਨਿਊ HOLLAND ਦੀ ਛੇ ਸੌ ਪਚਵੰਜਾ ਨਾਲ।
ਹਾਂ, ਛੇ ਸੌ ਪਚਵੰਜਾ ਲੈ ਕੇ
ਅੱਠ ਲੱਖ ਰੁਪਏ ਦੀ, ਅੱਠ ਲੱਖ ਰੁਪਏ ਦੀ।
ਬਾ ਠੀਕ ਹੈ ਜੀ,
ਹਾਂ
ਅੱਗੇ ਛੇ ਸੌ ਪਚਵੰਜਾ ਲੈ ਕੇ ਜਾਣਾ, ਇਹਨੂੰ ਇਹਨੂੰ ਤੁਹਾਡੇ ਕੋਲ ਕਿਹੜਾ।
ਬਾ ਠੀਕ ਹੈ, ਇਹਨੂੰ ਕਢਾ ਦੇਣਾ। ਇਹ ਵੀ ਤੁਹਾਡਾ ਹੀ ਹੈ, ਇਹ ਵੀ ਤੁਹਾਡਾ ਹੀ ਹੈ, ਉਹ ਵੀ ਉਹ ਲੈ ਜਾਣਾ ਸੀ ਨੇ ਬਾਅਦ ਬਸ।
ਚੱਲ ਕੋਈ ਆ ਤੇਰੇ ਨੂੰ ਪਹਿਲਾਂ ਕਿਹਾ ਤਾਂ ਨਾ,
ਉਹ ਸਾਨੂੰ ਲਿੰਕਾਂ ਵੀ ਨਾ ਪਵਾ ਕੇ ਦਿਓ।
ਅਸੀਂ ਲਿੰਕਾਂ ਵੀ ਆਪਾਂ ਲਾਂਗੇ।
ਕਿਹਾ ਤਾਂ ਇਹਨੂੰ ਪਹਿਲਾਂ, ਕਹਿੰਦਾ ਹੋਊਗਾ ਅੱਜ।
ਹਾਂਜੀ ਹਾਂਜੀ। ਤੇ ਗੋਗੀ ਮਾੜਾ ਦਿਖਾ ਉਹਦਾ ਲੇਜ਼ਰ ਦਾ, ਦੱਸ ਉਰੇ ਆ, ਤੈਨੂੰ ਕਿੰਨੇ ਦਿਨ ਹੋ ਗਏ ਚੱਲਦੇ ਨੂੰ?
ਕਿੰਨੇ ਦਿਨ ਹੋ ਗਏ ਹੁਣ ਤਾਂ।
ਅੱਛਾ, ਹੁਣ ਤਾਂ ਫੋਰ ਬੀ ਲੈਬ ਹੈ।
ਹੋਰ
ਤੈਨੂੰ ਕੋਈ ਬਾਕੜ ਦੇ ਵਿੱਚ ਕੋਈ ਸਮੱਸਿਆ? ਵੀ ਇਹ ਹੁਣ ਸਪੋਰਟਸ ਪਲੱਸ ਮਾਡਲ ਹੈ ਤੇ ਇੱਕ ਇਹ ਤੋਂ ਬਾਅਦ ਉੱਪਰ ਆਉਂਦਾ ਹੈ ਸਪੋਰਟਸ ਪਲੱਸ ਜਿਹੜਾ ਰੋਵਰ ਮਾਡਲ ਹੈ ਵੀਰ ਉਹਨਾਂ ਦਾ।
ਇਹ ਮਤਲਬ ਇਹ ਥੋੜਾ ਜਿਹਾ ਇਹਨਾਂ ਦਾ ਪੁਰਾਣਾ ਮਾਡਲ ਆ ਜਿਹੜਾ ਆਪਣੇ ਕੋਲ ਆਇਆ ਇਹ।
ਹੂੰ ਜਿਹੜਾ ਜਿਹਾ ਪਹਿਲਾਂ ਜਗਤਜੀਤ ਹੁੰਦਾ ਤਾਂ ਆਪਣੇ ਕੋਲ, ਇਹ ਇਹ ਆ ਗਿਆ ਹੁਣ ਜਗਤਜੀਤ ਦਾ ਨਵਾਂ, ਉਹ ਹੈਗਾ ਦੂਜਾ, ਮਤਲਬ ਉਹ ਗੋਗੀ ਉਹ ਬਾਕਟਾਂ 'ਚ ਹਲੇ ਵੀ ਤਿਆਰ ਹੁੰਦਾ।
ਹਾਂ, ਜੇ ਹਜੇ ਪਹਿਲਾਂ ਜਗਤਜੀਤ ਹੁੰਦਾ ਤਾਂ ਉਹ।
ਹਾਂ, ਦੋ ਹਰ ਇੱਕ ਪਤਾ ਕੀ ਗੱਲ ਆ, ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਹੈ, ਕਿਸੇ ਦਾ ਕਿਸੇ ਕਿਸਮ ਦਾ ਚਲਾਉਣ ਦਾ ਹਨਾ।
ਹਾਂ, ਉਹ ਬਾਗਟਾ ਜੀ। ਇੱਕ ਨਾ ਉਹਦਾ ਐ ਆ, ਇਹਦੀ ਬਾਕਟ ਉੱਚੀ ਘੱਟ ਆ, ਦੇਖ ਇਹ- ਇਹਦੀ ਗਰਾਊਂਡ ਤੋਂ ਨਾ ਉੱਚੀ ਘੱਟ ਆ, ਉਹਦੀ ਉੱਚੀ ਜ਼ਿਆਦਾ ਹੋਣ ਕਰਕੇ ਮਿੱਟੀ ਜ਼ਿਆਦਾ ਆਉਂਦੀ ਉਹਦੇ ਚ।
ਹੂੰ ਹੂੰ ਅੱਛਾ, ਮਿੱਟੀ ਜ਼ਿਆਦਾ ਖਿੱਚਦਾ
ਆਪਾਂ ਨੂੰ ਲੱਗੀ ਜਾਂਦਾ ਵੀ ਕਰਾਹ ਚੌੜਾ, ਕਰਾਹ ਨਹੀਂ ਚੌੜਾ, ਉਹ ਚ ਮਿੱਟੀ ਵੱਧ ਭਰਦੇ। ਉਹਦੀ ਆਹ ਚੀਜ਼ ਦੇਖੀ ਕਿੰਨੀ ਲੰਬੀ ਆ।
ਕੁਛ ਉਹਦੀਆਂ ਕਾਂਤਾਂ ਬਾਹਰ ਕਰਤੀ ਦੀਆਂ ਨਾ, ਸੱਚ ਬਾਹਰ ਹੀ ਉਹਦੀਆਂ ਪਹਿਲਾਂ ਕਾਂਤਾਂ ਵੀ ਬਾਹਰਾਂ ਤਾਂ ਕਰਕੇ ਵੀ ਲੱਗੀ ਜਾਂਦਾ ਹਨਾ।
ਤਾਂ ਤਾਂ ਹੂੰ
ਤੇ ਰੰਗ ਰੁੰਗ ਦੇਖੋ ਜੀ, ਐ ਨਵਾਂ ਬਣ ਕੇ ਆਤਾ ਆਪਣੇ ਕੋਲੇ, ਰੰਗ ਰੁੰਗ ਚੰਗਾ ਲੱਥ ਗਿਆ। ਘੰਟੇ ਤਕਰੀਬਨ ਦਸ ਨੌ ਦਸ ਗਿਆਰਾਂ ਘੰਟੇ ਇੱਕ ਲੇਜ਼ਰ ਰੋਜ਼ ਚੱਲੀ ਜਾਂਦਾ। ਤੇ ਅੱਜ ਦੋ ਹੀ LASER LEVLER ਇਕੱਠੇ ਕਰੇ ਆ ਹੁਣ। ਤੇ ਗੋਗੀ ਇੱਕ ਵਾਰ ਬੈਕਗ੍ਰਾਉਂਡ ਦੇ, ਫੜ ਫੋਨ, ਮੈਂ ਮੂੰਹ ਆਪਣਾ ਲਵੇਟ ਲਵਾਂ, ਇੱਕ ਵਾਰ ਦਿਖਾ ਦੇ ਕਰਾ ਦਾ ਵੀ ਕਿਵੇਂ ਪਿੱਛੇ ਸਿਸਟਮ
ਸਭ ਤੋਂ ਵਧੀਆ ਗੱਲ ਇਹਦਾ ਪਾਵਰ ਮਾਸਕ ਬਹੁਤ ਨਿਕਲਦਾ ਉੱਪਰ ਨੂੰ।
ਉੱਪਰ ਤੱਕ ਚੰਗਾ ਨਾ। ਇਹਦੀ ਇਹ ਛਾਤਰੀ ਦਾ ਚੱਕਰ ਪੈਂਦਾ, ਜਗਤ ਜੀ ਇਦਾਂ ਨਹੀਂ ਇੰਨਾ
ਜਗਤ ਦਾ ਥੋੜਾ ਜਿਹਾ ਘੱਟ ਨਿਕਲਦਾ, ਇਹਦਾ ਪਾਵਰ ਮਾਸਕ ਬਹੁਤ ਨਿਕਲਦਾ, ਜਿੰਨਾ ਮਰਜ਼ੀ ਕੱਢ ਲਓ ਬਾਹਰ।
ਟਰੈਕਟਰ ਪੰਜ ਦਿਨ ਹੋ ਗਏ ਜੀ, ਘਰਾਂ ਤਾਂ ਗਿਆ ਹੀ ਨਹੀਂ ਇਹ। ਮੈਂ ਫਿਲਟਰ ਲੈ ਜਾਂਦਾ, ਬੈਟਰੀਆਂ ਲੈ ਜਾਂਦਾ, ਚਾਰਜ ਕਰਕੇ ਫੇਰ ਆ ਜਾਂਦਾ। ਅੱਜ ਲੈ ਕੇ ਜਾਣਾ ਘਰ ਨੂੰ।
ਤੇ ਬਾਕੀ ਟਰਾਲੀ ਦੀ ਆਪਾਂ ਨੇ ਵੀਡੀਓ ਪਾਈ ਤੀ, ਤਕਰੀਬਨ ਬਹੁਤ ਵੀਰਾਂ ਨੇ ਪੁੱਛਿਆ ਵੀ ਕਹਿੰਦੇ ਵੀ ਬਜਟ ਬੁਜਟ ਦਾ ਕੀ ਸਿਸਟਮ ਹੈ ਉਹਦੇ ਆ ਟਰਾਲੀ ਦਾ ਹਨਾ, ਜਿਹੜੀ ਨਵੀਂ ਆਪਣੀ ਟਿੱਪਰ ਟਾਈਪ ਟਰਾਲੀ ਜਿਹੜੀ ਤਿਆਰ ਹੋ ਰਹੀ ਹੈ। ਬਜਟ ਦਾ ਹਲੇ ਕੋਈ ਉਹਦੇ 'ਚ ਮਤਲਬ ਸਾਨੂੰ ਪਤਾ ਨਹੀਂ ਹਲੇ, ਘੱਟੋ ਘੱਟ ਜੇ ਆਪਾਂ ਲੈ ਕੇ ਚੱਲੀਏ ਦੂਜੀ ਟਰਾਲੀ ਨਾਲੋਂ ਕੋਸਟ 'ਚ ਥੋੜੀ ਜਿਹੀ ਘੱਟ ਰਹੂਗੀ ਇਹ। ਉਹਦੇ ਕਈ ਕਾਰਨ ਹੋ ਜਾਣੇ ਆ, ਉਹ ਆਪਾਂ ਜਿਸ ਦਿਨ ਟਰਾਲੀ ਆਪਣੀ ਹਿੱਸਿਆਂ ਤੱਕ ਪਹੁੰਚ ਜੂਗੀ, ਟਾਇਰਾਂ ਤੱਕ ਪਹੁੰਚ ਜੂਗੀ, ਆਪਾਂ ਉਦੋਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੇ ਬਾਕੀ ਅੱਜ ਦੇ ਬਲੌਗ ਦੇ ਵਿੱਚ ਹੁਣ ਘੁੰਮਣ ਵਾਲੇ ਲੇਜ਼ਰ ਲੈਵਲ ਦਿਖਾਉਣੇ, ਕੋਸ਼ਿਸ਼ ਕਰੂੰਗਾ ਵੀ ਜੇ ਮੈਂ ਪਨੀਰੀ ਵੀ ਥੋੜੀ ਬਹੁਤੀ ਹਨਾ ਅੱਜ ਵਾਲੇ ਬਲੌਗ ਦੇ ਵਿੱਚ ਆਪਾਂ ਕੈਪਚਰ ਕਰੀਏ, ਪਨੀਰੀ ਦਿਖਾਈਏ ਵੀ ਕਿੰਨੀ ਕੁ ਹੋ ਗਈ ਕਿੰਨੀ ਕੁ ਨਹੀਂ। ਤੇ ਬਹੁਤ ਸੋਹਣਾ ਕੰਮ ਉਦਣ ਹੋਇਆ, ਮੀਂਹ ਮੂੰਹ ਤੇ ਬਚਾਅ ਰਿਹਾ। ਅੱਜ ਹੁਣ ਲੇਜ਼ਰ ਚੱਲ ਰਹੇ ਆ ਪਿੰਡ ਬਲਸੂਏ, ਦੋਏ ਲੇਜ਼ਰ ਚੱਲ ਰਹੇ ਆ, ਇੱਕ ਆਪਣਾ ਇੱਕੋ ਟਰਾਲੀ।
ਦੋਏ ਇੱਕੋ ਖੇਤ 'ਚ ਚੱਲ ਰਹੇ ਆ, ਢਾਈ ਢਾਈ ਤਿੰਨ ਕਿੱਲਿਆਂ ਦਾ ਪਲਾਟ ਆ ਸਿੱਧਾ।
ਅੱਜ ਅਲਫਾ ਵਾਲੇ ਤੇ ਲਾਇਆ ਅੱਜ ਗੋਗੀ,
ਆ ਅੱਜ ਆ ਉਹ ਅਲਫਾ ਵਾਲੇ ਸਿਸਟਮ ਪਰ ਚੱਲ ਰਿਹਾ।
ਅੱਜ ਅਲਫਾ ਵਾਲੇ ਸਿਸਟਮ ਤੇ ਲਾਇਆ ਵਾ।
ਕਿੱਥੇ ਗਿਆ ਉਹ?
ਬਿਲਕੁਲ ਬਿਲਕੁਲ ਬਿਲਕੁਲ। ਸੋ ਚਲਾਉਨੇ ਆ ਹੁਣ ਤੇ ਕਰਦੇ ਸਟਾਰਟ ਕੰਮ।
ਚਲੋ ਓਕੇ ਬਾਏ ਟਾਟਾ।
ਚੱਲ ਕਰ ਸ਼ੁਰੂ ਫਿਰ। ਇਹਨੇ ਵੀ ਚੱਲਣਾ ਦੂਏ ਹਾਈ ਚ ਤੇ ਉਧਰ ਦੇਖੋ ਇੰਨੀ ਡ੍ਰੌਪੇਜ ਕਰਦਾ ਇਹ। ਹੁਣ ਜਿਵੇਂ ਬਾਰਾਂ ਸੌ ਪਰ ਹੈ, ਮਾੜੀ ਜਿਹੀ ਬ੍ਰੇਕਾਂ ਦੱਬੂਗਾ। ਦੂਆ ਹਾਈ ਆ, ਦੂਆ ਹਾਈ ਆ ਦੇਖ ਪਹਿਲੇ ਚ ਕਿੱਥੇ ਮਰ ਜੂਗਾ। ਲੋ ਉਹ ਸਟਾਰਟ ਹੋ ਗਿਆ, ਉਹਦਾ ਕੁਝ ਲੱਗਿਆ ਪਤਾ। ਉਹਦਾ ਬ੍ਰੇਕਾਂ ਦੱਬੀਆਂ ਤੇ ਮੈਂ ਬ੍ਰੇਕਾਂ। ਉਹ ਚੱਲ ਰਿਹਾ ਫੋਰ ਵੀਲ ਚ, ਇਹ ਟੂ ਵੀਲ ਚ। ਇਹ ਡੇਢ ਕਿੱਲੇ ਦਾ ਦੋ ਦਾ ਪਟਾ ਥੱਲੇ ਨੂੰ ਖਿੱਚ ਰਹੇ ਆ ਅੱਜ। ਢੋ ਢਵਾਈ ਚੱਲ ਰਹੀ ਹੈ ਥੱਲੇ ਤੱਕ। ਉਹ ਸਾਹਮਣੇ ਆ ਗਿਆ ਚੰਦੂ ਮਾਜਰਾ ਪਿੰਡ। ਬਾਦਲ ਤੱਕ ਹੋਗੀ ਟਰਾਂਸਮੀਟਰ।
ਆਈ ਬਦਲ ਕੇ ਦੇਖ ਲਈਏ, ਕਿਤੇ ਇੱਕ ਦਿਨ ਇੱਧਰ ਨੂੰ ਖਿੱਚੀ ਜਾਈਏ, ਦੂਏ ਦਿਨ ਇੱਧਰ ਨੂੰ ਖਿੱਚੀ ਜਾਈਏ।
ਸੋ ਸੰਘਰਸ਼ ਜਾਰੀ ਹੈ ਜੀ, ਸਵੇਰ ਦੇ ਲੱਗੇ ਵੇ ਤੇ ਹੁਣ ਦੁਪਹਿਰ ਤੋਂ ਬਾਅਦ ਦਾ ਟਾਈਮ ਹੋ ਗਿਆ, ਰੋਟੀ ਰੋਟੀ ਖਾ ਕੇ ਹਟੇ ਆ। ਇਹ ਹੈਗਾ ਦੋ ਤੋਂ ਢਾਈ ਕਿੱਲਿਆਂ ਦੀ ਲੰਬੀ, ਬਟ ਇਹਦਾ ਕੀ ਸਿਸਟਮ ਹੈ ਵੀ ਖਿੱਚ ਖਿਚਾਈ ਹੈ ਇੱਧਰਲਾ ਕਿੱਲਾ ਪਰਲੇ ਚ। ਗੋਗੀ ਕਹਿੰਦਾ ਵੀ ਮੈਨੂੰ ਡਾਊਟ ਹੈ ਵੀ ਉਹ ਅਲਫ ਵਾਲੀ ਟੋਪੀ ਜਿਹੜੀ ਕਹਿੰਦਾ ਅੱਜ ਕਿਤੇ ਉਧਰ ਨੂੰ ਖਿੱਚ ਰਹੇ ਆ, ਵੀ ਕੱਲ ਨੂੰ ਕਿਤੇ ਉਧਰ ਨੂੰ ਇੱਧਰ ਨੂੰ ਨਾ ਖਿੱਚਦੇ ਹੋ ਜੀ ਐ ਗੋਗੀ।
ਕਿਤੇ ਸਾਰੀ ਦਿਹਾੜੀ ਸਾਲੀ ਉਧਰ ਨੂੰ ਲੰਘ ਜਾਵੇ, ਕੱਲ ਨੂੰ ਅੰਕਲ ਕਹੇ ਓਏ ਇੱਧਰ ਦਾ ਪਾਸਾ ਖਾਸਾ ਉੱਚਾ ਹੋ ਗਿਆ, ਵੀ ਉਧਰ ਤੇ ਇੱਧਰ ਨੂੰ ਖਿੱਚੀ ਜਾਈਏ।
ਹਾਂ, ਤਾਂ ਫਿਰ ਹੁਣ ਉਹ ਦੂਜੀ ਲਈ ਆ ਜਗਤਜੀਤ ਵਾਲੀ, ਕਿਉਂਕਿ ਜਿਹੜੀ ਆਪਣੇ ਕੋਲ ਬਹੁਤ ਟਾਈਮ ਪਹਿਲਾਂ ਤੋਂ ਚੱਲਦੀ ਆ ਹਨਾ।
ਇਹ- ਇਹਦੇ ਪਰ ਯਕੀਨ ਆ ਮੈਨੂੰ, ਆਹ ਟੋਪੀ ਪਰ, ਇਹਦੇ ਇਹਦੇ ਪਰ ਮੈਨੂੰ ਯਕੀਨ ਜਕੂਨ ਜਿਹਾ
ਹੂੰ ਥੋੜਾ ਜਿਹਾ ਗਰਦਾ ਆ ਜਾਵੇ ਅਲਫਾ ਵਾਲੀ ਥੋੜੀ ਜਿਹੀ, ਹਾਂ ਛੱਡ ਦਿੰਦੀ ਆ ਰੇਂਜ ਮਤਲਬ ਨਾ।
ਆ ਛੱਡ ਦਿੰਦੀ ਆ, ਇਹ ਰੇਂਜ ਛੱਡਦੀ ਆ ਬਈ। ਇੱਕ ਆਹ ਗਰਦੇ ਚ ਵੀ ਊਂ ਵੀ ਨਾ, ਜੇ ਨਾ ਜਿਵੇਂ ਆਪਾਂ ਇੱਕ ਜਗ੍ਹਾ ਘੁਮਾਈ ਜਾਂਦੇ ਘੁਮਾਈ ਜਾਂਦੇ ਘੁਮਾਈ ਜਾਂਦੇ, ਹੁਮਸ ਜੀ ਨਹੀਂ ਹੋ ਜਾਂਦੀ ਇਕੱਠੀ।
ਹਾਂ, ਕਰਾ ਕਰਾ ਮੰਗਾ ਲਿਆ,
ਕਰਾ ਮੰਗਾ ਲਿਆ, ਕਹਿੰਦਾ ਲਿਆਉਣਾ।
ਠੀਕ ਹੈ, ਤੇ ਕਰਾ ਵੀ ਆ ਰਿਹਾ ਹੁਣ। ਚਲਾਤੀ ਆ, ਉੱਪਰ ਚੱਕ ਲੈਂਦਾ, ਹੋਰ ਤੇਰੀ ਰੇਂਜ ਘੱਟ ਹੋਊਗੀ। ਹਾਂ,
ਜੇ ਸਾਰਾ ਡੰਡਾ ਬਾਹਰ ਨਿਕਲ ਜਾਂਦਾ ਉਹਦੇ ਪਰ ਪੈ ਕੇ ਫਿਰ ਗੱਡੀ ਸਿੱਧੀ ਕਰਨੀ।
ਥੱਲੇ ਆਉਣਾ ਪੈਂਦਾ ਹਨਾ। ਚੱਲ ਕੋਈ ਨਹੀਂ, ਹੁੱਕ ਬਹੁਤੇ ਪਿੱਛੇ ਆ ਨਾ। ਹੁਣ ਤੀਜਾ ਟਰੈਕਟਰ ਵੀ ਆ ਰਿਹਾ, ਉਹ ਥੱਲੇ ਤੱਕ ਖਿੱਚ ਰਹੇ ਵੀਰੇ, ਬੱਸ ਹੋ ਗਈ। ਦੋ ਦੋ ਤਿੰਨ ਤਿੰਨ ਘੰਟੇ ਹੋ ਗਏ ਟਰੈਕਟਰ ਲੱਗੇ ਮੈਨੂੰ। ਇੱਕ ਵਾਰ ਖਿੱਚਤਾ, ਦੋ ਵਾਰ ਖਿੱਚਤਾ, ਹੁਣ ਆ ਤੀਹ ਵਾਰ ਚੱਲ ਰਿਹਾ। ਕੱਲੀ ਕੱਲੀ ਫਾਂਟ, ਕੱਲੀ ਕੱਲੀ ਫਾਂਟ ਆਈ ਨਹੀਂ ਹੈ ਵੀ ਉਰੀ ਤੋਂ ਭਰਨੀ ਸ਼ੁਰੂ ਕਰ ਦਿੰਦੇ ਆ। ਪਹਿਲਾਂ ਦੋ ਕਨਾਲਾਂ ਖਿੱਚਦੇ ਆ, ਫਿਰ ਚਾਰ ਕਨਾਲਾਂ ਖਿੱਚਦੇ ਆ, ਫਿਰ ਛੇ, ਮਤਲਬ ਚਾਰ ਚਾਰ ਵਾਰ ਦੇ ਵਿੱਚ ਇੱਕ ਇੱਕ ਲਾਈਨ ਖਿੱਚਦੇ ਆ। ਆਈ ਨਹੀਂ ਵੀ ਇੱਥੋਂ ਹੀ ਲਹੂਰ ਜੇ ਕਰਾਉਂਦੇ ਜਾਂਦੇ ਆ ਵੀ ਉਹ ਸਿਰੇ ਤੱਕ ਹਨਾ, ਥੋੜਾ ਥੋੜਾ ਕਰਕੇ ਖਿੱਚਦੇ ਖਿੱਚਦੇ ਫਿਰ ਆਇਆ ਵੀ ਟਰੈਕਟਰ ਵੀ ਸੌਖਾ ਰਹਿੰਦਾ ਨਾਲੇ, ਉਹ ਹਿਸਾਬ ਨਾਲ ਚੱਲਦਾ ਕੰਮ। ਬੁਲਾ ਲਿਆ ਅੰਕਲ ਵਾਲਾ ਟਰੈਕਟਰ ਵੀ। ਅੱਜ ਆਵਾਜ਼ ਬੈਠ ਗਈ, ਰਾਤ ਥੋੜਾ ਜਿਹਾ ਪ੍ਰੋਗਰਾਮ ਚ ਗਏ ਵੇ ਤੇ ਦੇਖੋ ਆਉਂਦੇ ਛੇ ਸੌ ਪਚਵੰਜਾ ਦੇ। ਇਹ ਇਹ ਮਤਲਬ ਸੋਲਾਂ ਦੇ ਟਾਇਰਾਂ ਚ, ਉਹ ਸਤਾਰਾਂ ਦੇ ਟਾਇਰਾਂ ਚ ਆਪਣੇ ਆਪ। ਆਵਾਜ਼ ਬੈਠ ਗਈ, ਬੁਰੀ ਹਾਲਤ ਹੈ। ਕੁਛ ਆ ਮੌਸਮ ਜਿਹੜਾ ਹੁਣ ਆ ਬੱਦਲਵਾਈ ਜਿਹੀ ਹੋਈ ਵੀ ਆ, ਨਿਰਾ ਹੀ ਸੇਕ ਪੈ ਰਿਹਾ, ਨਿਰਾ ਹੀ ਸੇਕ। ਇਹ ਵਧੀਆ ਚੱਲਦਾ ਕਰਾ ਤੇ ਵੀ ਕੁੜਕੁੜ ਜੀ ਕਰਦਾ, ਬਹੁਤ ਸੋਹਣਾ ਚੱਲਦਾ ਟਰੈਕਟਰ। ਉਹ ਕਰਾ ਨਾਲ ਤੇ ਲੇਜ਼ਰ ਵਾਲੇ ਵੱਧ ਖਿੱਚ ਲੈ ਜਾਂਦੇ ਮਿੱਟੀ ਵਾਲੇ, ਪਰ ਐਂ ਵੀ ਉਹਦਾ ਸਹਾਰਾ ਬਹੁਤ ਲੱਗ ਜਾਣਾ ਉਹਨੇ। ਹੁਣ ਇੱਥੋਂ ਪੂਰਾ ਜੜ ਤੱਕ ਜੜਾਂ ਹੀ ਕੱਢਦਾ ਜਾਂਦਾ ਉਹਦੇ ਤੋਂ। ਭੁੱਬਲ ਤਾਂ ਬਣਾਤੀ, ਪਰ ਟਾਇਰਾਂ ਤੱਕ ਲੱਗ ਜਾਂਦੀ ਆ ਭੁੱਬਲ ਪੂਰੀ। ਉਧਰੋਂ ਫਿਰ ਮੋੜਨ ਲੱਗੇ ਅਸੀਂ ਆਟੋ ਕੱਟ ਲਿਆਉਣੇ ਇਹਦਾ।
ਇਹ ਆ ਬੈਕਅਪ ਟਾਰਕ ਇਹਦਾ, ਦਬਦਾ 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 ਟਾਇਰ ਸਲਿੱਪ ਕੱਢ ਰਹੇ ਆ ਪੂਰਾ ਇਹਦਾ। ਦੋਏ ਹਾਈ ਜਾ ਆ ਗਿਆ ਕਿਣੀਆਂ। ਹਟਦਾ ਨਹੀਂ ਰੱਬ, ਹਟਦਾ ਨਹੀਂ। ਮੈਂ ਹਲੇ ਕਹਿੰਦਾ ਕਹਿੰਦੀ ਰੁਕ ਗਿਆ ਤਾਂ ਮਾਂ ਵੀ ਅੱਜ ਲੱਗਦਾ ਵੀ ਗੜਬੜ ਕਰੂਗਾ। ਅੱਛਾ ਤਿੰਨ ਕਰਾ ਨਹੀਂ ਖਿੱਚਣ ਦਿੱਤੇ ਉਹ ਟਰੈਕਟਰ ਨੂੰ, ਤੇ ਬਸ ਜਦੀ ਦਿਖਾ ਗਿਆ ਰੰਗ ਜੇ ਆਪਣੇ। ਆ ਹੁਣ ਰਿਸੀਵਰ ਵੀ ਉੱਪਰੇ ਰੱਖ ਲਿਆ ਤਾਂ ਉਹ ਟਰੈਕਟਰ ਉੱਥੇ ਹੀ ਖੜਾ, ਉਹਦੇ ਉੱਪਰ ਸਮਾਨ ਜਿਹਾ ਇਕੱਠਾ ਕਰ ਲਿਆ। ਦੇਖੋ ਮੀਂਹ ਟੇਚੀਆਂ 'ਚ ਪਾ ਕੇ ਰੱਖਤਾ। ਹਲੇ ਹਲੇ ਤਾਂ ਨਹੀਂ ਗਏ, ਮਾਂ ਵੀ ਕੋਈ ਗੱਲ ਨਹੀਂ, ਹਲੇ ਥੋੜਾ ਹੀ ਆ। ਗੋਗੀ ਨੂੰ ਮਾਂ ਵੀ ਆ ਤਾਂ ਉੱਪਰ ਉੱਪਰ ਜੇ ਗਿੱਲਾ ਕਰਕੇ ਗਿਆ, ਥੱਲੇ ਤਾਂ ਫਾਂਟਾਂ ਸੁੱਕੀਆਂ ਪਈਆਂ, ਇੰਨੇ ਕੁ ਦਾ ਤਾਂ ਚੱਲ ਜਾਣਾ, ਬਸ ਹਟ ਜਵੇ। ਫੇਰ ਦੀਵਾਰ ਤੇ ਆਉਣਾ ਬਹੁਤ ਮੁਸ਼ਕਲ ਲੱਗਦਾ, ਜਿਹੜਾ ਘੇਰਾ ਰਹਿ ਜਾਂਦਾ ਨਾ। ਇੱਕ ਤਾਂ ਕੱਲ ਵਾਲਾ ਕੰਮ ਫੇਰ ਟਾਈਟ ਹੋ ਜਾਣਾ, ਅੱਜ ਵਾਲਾ ਫੇਰ ਕੱਲ ਪਰ ਚਲੇ ਜਾਣਾ, ਕੱਲ ਵਾਲਾ ਪਤਾ ਨਹੀਂ ਕਦੋਂ ਜਾਊਗਾ ਫਿਰ। ਉਹ ਚੀਜ਼ਾਂ ਮਾਰ ਪਾ ਦਿੰਦੀਆਂ। ਕਿਆ ਕਰਿਆ ਤਾ
ਮੈਂ ਤਾਂ ਇਹਦੇ ਨਾਲ ਚਲਾ ਕੇ ਦੇਖਿਆ ਲਿਫਟ ਨਾਲ।
ਨਾ ਉਹ ਪਹਿਲਾਂ
ਪਹਿਲਾਂ ਧੂੰਆਂ ਹੀ ਬਹੁਤ ਮਾਰਦਾ ਤਾਂ ਮੈਂ ਕਿਹਾ ਲੈ ਦੇਖਾਂ ਮੈਂ ਕੁਛ ਫਿਲਟਰ ਤਾਂ ਫੁੱਲ ਭਰਿਆ ਵਾ।
ਉੱਪਰ ਆ ਪੈਂਦਾ ਭੈਣ ਦਾ ਫਿਲਟਰ।
ਹੈਲੋ,
ਬਈ ਟਾਈਮ ਨਹੀਂ ਇਹਨਾਂ ਕੋਲ ਵੀ ਕੀ ਕਰਨਾ ਹੈ ਗੋਗੀ।
ਹਾਂ ਜੀ, ਕੋਈ ਗੱਲ ਨਹੀਂ, ਉਰੇ ਵੀ ਮੀਂਹ ਪੈ ਗਿਆ ਤੇ ਖੜ ਜਾਓ। ਆ ਜਾਓ। ਨਾ ਨਾ, ਸੁਹਾਗੇ ਨਾਲ ਕਿਆ ਕਰਨਾ ਮੈਂ ਕਹਿੰਦਾ।
ਕੌਣ ਦਾ?
ਹਰਸ਼ ਤਾਂ ਕਹਿੰਦਾ ਕਿਰਾਇਆ ਤਾਂ ਮਿਲਿਆ ਨੀ ਵੀਰੇ, ਸੁਹਾਗਾ ਚੱਲੂ ਕਹਿੰਦਾ।
ਸੁਹਾਗੇ ਨਾਲ ਕਿਆ ਹੋਣੀ ਮਿੱਟੀ ਵਿੱਚ।
ਹਾਂ, ਇੱਕ ਕਹੀ ਤੇ ਟੋਕਰਾ ਮੰਗਾ ਲਾ।
ਕਿਆ ਲੱਗ ਜੋ ਦੋ। ਠੀਕ ਆ।
ਲੈ
ਜਿਹੜੀਆਂ ਮਾੜੀਆਂ ਮੋਟੀਆਂ ਪੀਆਂ ਰਹਿ ਗਈਆਂ ਸਾਰੀਆਂ ਉਹ ਵੀ ਚੱਕ।
ਹਾਲੇ ਇੱਥੇ ਕਿ ਗਈ ਹੈ। ਕਿਆ ਕਹਿੰਦਾ?
ਮੈਂ ਕਿਹਾ ਜਿਹੜੀਆਂ ਮਾੜੀਆਂ ਮੋਟੀਆਂ ਰਹਿ ਗਈਆਂ ਉਹ ਵੀ ਚੱਕ।
ਅੰਬੀਆਂ ਆ। ਗੋਗੀ ਕਹਿੰਦਾ ਜਿਹੜੀ ਮਾੜੀ ਮੋਟੀਆਂ ਰਹਿੰਦੀਆਂ, ਕਹਿੰਦਾ ਉਹ ਵੀ ਸਾਰੀ ਚੱਕ। ਬੱਲਾ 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 ਬੱਲਾ। ਓ ਹੋ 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 ਹੋ, ਮਤਲਬ ਮੀਂਹ ਪਿਆ ਨਾ ਕਿਤੇ ਤਾਂ ਹੀ ਠੰਡੀ ਹਵਾ ਆ ਰਹੀ ਆ। ਹਾਂ ਚੱਲ ਕਿਣੀ ਇਹਦਾ ਹਟ ਗਿਆ।
ਆ ਗਿਆ।